ਇੱਥੇ ਜੋ ਹੀਰੋ ਸਾਈਕਲ ਵਾਲਿਆਂ ਦਾ ਜੋ ਇੱਕ ਵੱਡੀ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਉੱਥੇ ਜੋ ਹੈ ਅ, ਮੇਜਰ ਭੁਪਿੰਦਰ ਸਿੰਘ ਦਾ ਜੋ ਪੁਤਲਾ ਲਗਾਇਆ ਜਾਣਾ ਚਾਹੀਦਾ ਸੀ, ਬੁੱਤ ਜੋ ਲਗਾਇਆ ਜਾਣਾ ਚਾਹੀਦਾ ਸੀਗਾ।
ਦੇਖੋ, ਇਹ ਸਾਡੇ ਸ਼ਹੀਦਾਂ ਦੀ ਬੇਅਦਬੀ ਆ। ਸਾਡਾ ਜਿਹੜੇ ਸ਼ਹਿਰ ਹੁੰਦੇ ਆ, ਉਹਨਾਂ ਦਾ ਇਤਿਹਾਸ ਜਿਹੜਾ ਹੁੰਦਾ ਆ, ਉਹਨਾਂ ਦੇ ਲੈਂਡਮਾਰਕਾਂ ਨਾਲ ਹੁੰਦਾ। ਅੱਜ ਜਿਹੜਾ ਪੰਜਾਬ ਸਾਡੇ ਤੋਂ ਵਿਛੜ ਗਿਆ, ਜਦੋਂ ਉੱਥੇ ਵੀ ਬਜ਼ੁਰਗ ਜਾਂਦੇ ਆ ਤੇ ਅੱਜ ਉੱਥੇ ਵੀ ਆਰਿਆ ਸਮਾਜ ਰੋਡ ਦੇ ਉੱਤੇ ਆਰਿਆ ਸਮਾਜ ਰੋਡ ਲਿਖਿਆ ਹੋਇਆ ਲਾਹੌਰ ਦੇ ਵਿੱਚ। ਉਹ ਲੈਂਡਮਾਰਕ ਦੇ ਨਾਲ ਉਹ ਆਪਣਾ ਘਰ ਲੱਭ ਲੈਂਦੇ ਆ, ਉਹ ਆਪਣੇ ਘਰਾਂ ਦੇ ਉੱਤੇ ਲਿਖੇ ਨਾਮ ਵੀ ਲੱਭ ਲੈਂਦੇ ਆ। ਪਰ ਸਾਡੀਆਂ ਆਪਣੀਆਂ ਸਰਕਾਰਾਂ, ਸਾਡਾ ਆਪਣਾ ਭਾਰਤ ਨਗਰ ਚੌਂਕ, ਉਹਦੇ ਤੋਂ ਭਾਰਤ ਲਫ਼ਜ਼ ਹੀ ਚੱਕ ਦਿੱਤਾ ਗਿਆ, ਭਾਰਤ ਨਗਰ ਚੌਂਕ ਹੀ ਨਹੀਂ ਲਿਖਿਆ ਗਿਆ। ਇਸ ਭਾਰਤ ਲਫ਼ਜ਼ ਤੋਂ ਨਫ਼ਰਤ ਵੱਖਰੀ ਹੈ। ਸਾਡਾ ਇੱਥੇ ਸ਼ਹੀਦ ਭੁਪਿੰਦਰ, ਮੇਜਰ ਭੁਪਿੰਦਰ ਸਿੰਘ ਜੀ ਦਾ ਬੁੱਤ ਸੀ, ਮਹਾਵੀਰ ਚੱਕਰ, ਔਰ ਲੁਧਿਆਣੇ ਦੇ ਹਰਨਾਮਪੁਰਾ ਦੇ ਪਿੰਡ ਦੇ ਰਹਿਣ ਵਾਲੇ ਆ। ਉੱਨੀ ਸੌ ਅਠਾਈ ਦਾ ਉਹਨਾਂ ਦਾ ਜਨਮ ਆ। ਔਰ ਕਿੱਡੀ ਹਾਸੋਹੀਣੀ ਗੱਲ ਆ ਵੀ ਪੰਜਾਬ ਦੇ ਵਿੱਚ ਹੀ ਜਦੋਂ ਲੁਧਿਆਣੇ ਦੇ ਲੋਕਾਂ ਦੀ ਮੰਗ ਆ ਤੇ ਉਹ ਰਾਤੋਂ ਰਾਤ ਕਾਗਜ਼ ਲੁਕੋ ਕੇ ਇੱਕ ਸ਼ਹੀਦ ਦੀ ਬੇਅਦਬੀ ਕਰਕੇ ਇੱਕ ਕਾਰਪੋਰੇਟ ਘਰਾਣਾ, ਜਿਹੜਾ ਕਿ ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਸੜਕ ਤੇ ਸੁੱਟਦਿਆਂ ਫੜਿਆ ਜਾਂਦਾ, ਜਿਹੜਾ ਕਿ ਹੁਣੇ-ਹੁਣੇ ਕੋਰਟ ਤੋਂ ਝਾੜਾਂ ਖਾ ਕੇ ਜਿਹਦੇ ਕੋਲੋਂ ਰੱਖ ਬਾਗ ਪੰਜਾਬ ਦੇ ਲੋਕਾਂ ਨੇ ਛਡਾਇਆ ਹੋਵੇ, ਅੱਜ ਚੌਂਕ ਉਹਨੂੰ ਦੇ ਦਿੱਤਾ ਗਿਆ। ਚੌਂਕ ਦਿੱਤਾ ਮੇਨਟੇਨ ਕਰਨ ਦੇ ਲਈ, ਔਰ ਮੇਨਟੇਨ ਕਰਨ ਵਾਲਿਆਂ ਨੇ ਆਪਣਾ ਨਾਮ ਸੈਂਟਰ ਦੇ ਵਿੱਚ ਲਿਖ ਕੇ ਇਹਨੂੰ ਹੀਰੋ ਚੌਂਕ ਜਿਹੜਾ ਆ ਬਣਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ।
ਐਡਾ ਵੱਡਾ ਇਹਨਾਂ ਨੇ ਇੱਥੇ ਕੰਕਰੀਟ ਦਾ ਸਟਰਕਚਰ ਬਣਾ ਕੇ, ਜਦ ਕਿ ਇਹ ਚੀਜ਼ਾਂ ਨਾ ਹੋ ਕੇ ਇੱਥੇ ਉਹ ਚੀਜ਼ਾਂ ਦੀ ਨਿਸ਼ਾਨੀ ਜਿਹੜੀ ਸਾਡੀ ਪੰਜਾਬ ਦੀ ਪਛਾਣ ਸੀਗੀ, ਉਹ ਹੋਣੀ ਚਾਹੀਦੀ ਸੀਗੀ। ਤੇ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਜਗ੍ਹਾ ਦੇਣੀ ਹੈ, ਇਹ ਆਪਣਾ ਡੀਸੀ ਆਫਿਸ ਜਿਹੜੇ ਕਿਤੇ ਮਰਜ਼ੀ ਦੇ ਲੈਣ, ਲੇਕਿਨ ਚੌਂਕਾਂ ਦੇ ਵਿੱਚ ਜੋ ਸਾਡੀ ਪਛਾਣ ਹੈ ਬ- ਬਰਕਰਾਰ ਰਹਿਣੀ ਚਾਹੀਦੀ ਸੀ। ਤੇ ਅਸੀਂ ਤਿੰਨ ਤਰੀਕ ਨੂੰ ਇਹ ਪਛਾਣ ਦੇ ਲਈ, ਜਿਹੜੀ ਮੰਗ ਦੇ ਲਈ ਪੰਜਾਬ ਦੇ ਲੋਕ ਇਕੱਠੇ ਹੋਵਾਂਗੇ ਤੇ ਇਹਦੇ ਲਈ ਡੈਫੀਨਿਟਲੀ ਅਸੀਂ ਅੱਗੇ ਤੱਕ ਜੋ ਵੀ ਲੜਾਈ ਲੜਨੀ ਪੈਗੀ, ਅਸੀਂ ਲੜਾਂਗੇ।
ਇਸ ਵੇਲੇ ਖੜੇ ਆ ਭਾਰਤ ਨਗਰ ਚੌਂਕ ਦੇ ਜੋ ਮੇਨ ਚੌਂਕ ਹੈ, ਮੇਨ ਗੋਲ ਚੱਕਰ ਹੈ, ਉਹਦੇ ਅੰਦਰ ਖੜੇ ਆ। ਤੇ ਉੱਥੇ ਹੀ ਜੇ ਗੱਲ ਕਰੀਏ ਅ, ਜੋ ਮੇਨ ਇੱਥੇ ਜੋ ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਜੋ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਵੱਲੋਂ ਜੋ ਹੈ ਇੱਕ ਅ, ਆਵਾਜ਼ ਉਠਾਈ ਜਾ ਰਹੀ ਹੈ ਕਿ ਜੋ ਇੱਥੇ ਇੱਥੇ ਜੋ ਹੀਰੋ ਸਾਈਕਲ ਵਾਲਿਆਂ ਦਾ ਜੋ ਇੱਕ ਵੱਡੀ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਉੱਥੇ ਜੋ ਹੈ ਅ, ਮੇਜਰ ਭੁਪਿੰਦਰ ਸਿੰਘ ਦਾ ਜੋ ਪੁਤਲਾ ਲਗਾਇਆ ਜਾਣਾ ਚਾਹੀਦਾ ਸੀ, ਬੁੱਤ ਜੋ ਲਗਾਇਆ ਜਾਣਾ ਚਾਹੀਦਾ ਸੀਗਾ। ਉਸੇ ਦੇ ਨਾਲ ਹੀ ਜੋ ਉਹ ਉਹਨਾਂ ਦੇ ਵੱਲੋਂ ਜੋ ਹੈ ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਨੇ ਜੋ ਇਹ ਰੋਸ ਪ੍ਰਗਟ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਅ, ਕਿ ਜੋ ਅ, ਬ- ਜੋ ਮੇਜਰ ਭੁਪਿੰਦਰ ਸਿੰਘ ਸੀ, ਉਹ ਇੱਕ ਸ਼ਹੀਦ ਹੋਏ ਸੀ ਸਾਡੇ ਦੇਸ਼ ਦੇ ਲਈ। ਅ, ਉੱਨੀ ਸੌ ਪੈਂਹਠ ਦੇ ਵਿੱਚ ਹੋਏ ਅ, ਹਿੰਦੂ ਅਤੇ ਪਾਕਿਸਤਾਨ ਵਾਰ ਦੇ ਵਿੱਚ ਜੋ ਹੈ ਉਹਨਾਂ ਦੀ ਸ਼ਹੀਦੀ ਹੋਈ ਸੀ। ਉਹਦੇ ਨਾਲ ਹੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਅ, ਕਿੱਦਾਂ ਇਹ ਸਾਰੀ ਚੀਜ਼ ਰੋਸ ਪ੍ਰਗਟ ਕਰ ਰਹੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡੇ ਸ਼ਹੀਦਾਂ ਦੀ ਬੇਅਦਬੀ ਆ।
ਸਾਡਾ ਜਿਹੜੇ ਸ਼ਹਿਰ ਹੁੰਦੇ ਆ, ਉਹਨਾਂ ਦਾ ਇਤਿਹਾਸ ਜਿਹੜਾ ਹੁੰਦਾ ਹੈ, ਉਹਨਾਂ ਦੇ ਲੈਂਡਮਾਰਕਾਂ ਨਾਲ ਹੁੰਦਾ ਹੈ। ਅੱਜ ਜਿਹੜਾ ਪੰਜਾਬ ਸਾਡੇ ਤੋਂ ਵਿਛੜ ਗਿਆ, ਜਦੋਂ ਉੱਥੇ ਵੀ ਬਜ਼ੁਰਗ ਜਾਂਦੇ ਆ ਤੇ ਅੱਜ ਉੱਥੇ ਵੀ ਆਰਿਆ ਸਮਾਜ ਰੋਡ ਦੇ ਉੱਤੇ ਆਰਿਆ ਸਮਾਜ ਰੋਡ ਲਿਖਿਆ ਹੋਇਆ ਲਾਹੌਰ ਦੇ ਵਿੱਚ। ਉਹ ਲੈਂਡਮਾਰਕ ਦੇ ਨਾਲ ਉਹ ਆਪਣਾ ਘਰ ਲੱਭ ਲੈਂਦੇ ਆ, ਉਹ ਆਪਣੇ ਘਰਾਂ ਦੇ ਉੱਤੇ ਲਿਖੇ ਨਾਮ ਵੀ ਲੱਭ ਲੈਂਦੇ ਆ। ਪਰ ਸਾਡੀਆਂ ਆਪਣੀਆਂ ਸਰਕਾਰਾਂ, ਸਾਡਾ ਆਪਣਾ ਭਾਰਤ ਨਗਰ ਚੌਂਕ, ਉਹਦੇ ਤੋਂ ਭਾਰਤ ਲਫ਼ਜ਼ ਹੀ ਚੱਕ ਦਿੱਤਾ ਗਿਆ, ਭਾਰਤ ਨਗਰ ਚੌਂਕ ਹੀ ਨਹੀਂ ਲਿਖਿਆ ਗਿਆ। ਇਸ ਭਾਰਤ ਲਫ਼ਜ਼ ਤੋਂ ਨਫ਼ਰਤ ਵੱਖਰੀ ਹੈ। ਸਾਡਾ ਇੱਥੇ ਸ਼ਹੀਦ ਭੁਪਿੰਦਰ, ਮੇਜਰ ਭੁਪਿੰਦਰ ਸਿੰਘ ਜੀ ਦਾ ਬੁੱਤ ਸੀ ਮਹਾਵੀਰ ਚੱਕਰ, ਔਰ ਲੁਧਿਆਣੇ ਦੇ ਹਰਨਾਮਪੁਰਾ ਦੇ ਪਿੰਡ ਦੇ ਰਹਿਣ ਵਾਲੇ ਆ। ਉੱਨੀ ਸੌ ਅਠਾਈ ਦਾ ਉਹਨਾਂ ਦਾ ਜਨਮ ਆ। ਔਰ ਕਿੱਡੀ ਹਾਸੋਹੀਣੀ ਗੱਲ ਆ ਵੀ ਪੰਜਾਬ ਦੇ ਵਿੱਚ ਹੀ ਜਦੋਂ ਲੁਧਿਆਣੇ ਦੇ ਲੋਕਾਂ ਦੀ ਮੰਗ ਆ ਤੇ ਉਹ ਰਾਤੋਂ ਰਾਤ ਕਾਗਜ਼ ਲੁਕੋ ਕੇ ਇੱਕ ਸ਼ਹੀਦ ਦੀ ਬੇਅਦਬੀ ਕਰਕੇ ਇੱਕ ਕਾਰਪੋਰੇਟ ਘਰਾਣਾ ਜਿਹੜਾ ਕਿ ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਸੜਕ ਤੇ ਸੁੱਟਦਿਆਂ ਫੜਿਆ ਜਾਂਦਾ, ਜਿਹੜਾ ਕਿ ਹੁਣੇ-ਹੁਣੇ ਕੋਰਟ ਤੋਂ ਝਾੜਾਂ ਖਾ ਕੇ ਜਿਹਦੇ ਕੋਲੋਂ ਰੱਖ ਬਾਗ ਪੰਜਾਬ ਦੇ ਲੋਕਾਂ ਨੇ ਛਡਾਇਆ ਹੋਵੇ, ਅੱਜ ਚੌਂਕ ਉਹਨੂੰ ਦੇ ਦਿੱਤਾ ਗਿਆ। ਚੌਂਕ ਦਿੱਤਾ ਮੇਨਟੇਨ ਕਰਨ ਦੇ ਲਈ, ਔਰ ਮੇਨਟੇਨ ਕਰਨ ਵਾਲਿਆਂ ਨੇ ਆਪਣਾ ਨਾਮ ਸੈਂਟਰ ਦੇ ਵਿੱਚ ਲਿਖ ਕੇ ਇਹਨੂੰ ਹੀਰੋ ਚੌਂਕ ਜਿਹੜਾ ਆ ਬਣਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ। ਅਸੀਂ ਨਹੀਂ ਚਾਹੁੰਦੇ ਸਾਨੂੰ ਤਿੰਨ ਤਰੀਕ ਨੂੰ ਅਸੀਂ ਇੱਥੇ ਜਿੱਦਣ ਆਈਏ ਤੇ ਅਸੀਂ ਸ਼ਹੀਦ ਦੇ ਬੁੱਤ ਦੇ ਉੱਤੇ ਇੱਥੇ ਆ ਕੇ ਫੁੱਲ ਰੱਖੀਏ, ਸਾਨੂੰ ਮੁਜ਼ਾਹਰਾ ਨਾ ਕਰਨਾ ਪਵੇ। ਪਰ ਅਸੀਂ ਇੱਕ ਗੱਲ ਧਾਰੀ ਹੋਈ ਹੈ, ਇਸ ਥਾਂ ਦੇ ਉੱਤੇ ਅਸੀਂ ਸ਼ਹੀਦ ਦੇ ਬੁੱਤ ਦੇ ਲਈ ਸਟਰਗਲ ਕਰਾਂਗੇ, ਉਹ ਟੈਂਕ ਜਿਹੜਾ ਆ ਇੱਥੇ ਲੈ ਕੇ ਆਵਾਂਗੇ। ਅਸੀਂ ਆਪਣੇ ਸ਼ਹਿਰ ਦੇ ਜਿਹੜੇ ਨਾਮ ਆ, ਜਿਹੜੀਆਂ ਸੜਕਾਂ ਦੇ ਨਾਂ ਆ, ਉਹ ਬਦਲਣਾ ਨਹੀਂ ਚਾਹੁੰਦੇ। ਇਹ ਜਮਨਾ ਪਾਰ ਦੀ ਪੋਲਿਟਿਕਸ ਜਿਹੜਾ ਕੇਜਰੀਵਾਲ ਹੁਣੀ ਪੰਜਾਬ 'ਚ ਕਰਨ ਲੱਗੇ ਆ, ਇਹ ਸਾਨੂੰ ਮਨਜ਼ੂਰ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ। ਇਹਨੂੰ ਅਸੀਂ ਸਿਰੇ ਤੋਂ ਜਿਹੜਾ ਆ ਨਕਾਰਦੇ ਹਾਂ।
ਅ, ਕਿਤੇ ਨਾ ਕਿਤੇ ਸਰ ਇਹਦੇ ਵਿੱਚ ਸ਼ਹੀਦਾਂ ਦੀ ਬੇਅਦਬੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅ, ਉਹਨਾਂ ਦਾ ਨਾਮ ਜੋ ਹੈ ਮਿਟਾਇਆ ਜਾ ਰਿਹਾ ਹੈ। ਇੱਕ ਹੀ ਮੰਗ ਕਰਦੇ ਹੋ ਸਰ ਕਿ ਇੱਥੇ ਅ, ਜੋ ਹੈ ਜੋ ਪ੍ਰਮੋਸ਼ਨ ਹੋ ਰਿਹਾ ਉਹਨਾਂ ਦਾ, ਇਹ ਪ੍ਰਮੋਸ਼ਨ ਜੋ ਹੈ ਹੀਰੋ ਸਾਈਕਲ ਵਾਲਿਆਂ ਦਾ ਨਹੀਂ ਹੋਣਾ ਚਾਹੀਦਾ ਤੇ ਅ, ਜੋ ਸਹੀ ਚੀਜ਼ ਬਣਦੀ ਹੈ ਬ- ਮੇਜਰ ਭੁਪਿੰਦਰ ਸਿੰਘ ਜੀ ਦਾ ਇੱਥੇ ਪੁਤਲਾ ਲੱਗਣਾ ਚਾਹੀਦਾ ਹੈ, ਅ, ਤਾਂ ਕਿ ਜੋ ਹੈ ਉਹਨਾਂ ਨੂੰ ਸ਼ਾ- ਜੋ ਉਹਨਾਂ ਦੀ ਸ਼- ਜਿਨ੍ਹਾਂ ਨੇ ਸ਼ਹੀਦ ਹੋਇਆ ਸਾਡੇ ਦੇਸ਼ ਦੇ ਲਈ, ਉਹਨਾਂ ਨੂੰ ਸ਼ਰਧਾਂਜਲੀ ਜੋ ਹੈ ਭੇਟ ਕੀਤੀ ਜਾ ਸਕੇ।
ਬਿਲਕੁਲ ਜੀ, ਸਾਡੀ ਸਿੱਧੀ ਸਿੱਧੀ ਮੰਗ ਹੈ ਤੇ ਇਹ ਹੁਣ ਦੀ ਮੰਗ ਨਹੀਂ ਹੈ। ਜਦੋਂ ਇਹ ਹੀਰੋ ਸਾਈਕਲ ਵਾਲਿਆਂ ਨੂੰ ਉਹਨਾਂ ਨੇ ਦਿੱਤਾ ਵੀ ਹੋਊਗਾ, ਉਸ ਤੋਂ ਪਹਿਲੇ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਇੱਥੇ ਮੇਜਰ ਸ਼ਹੀਦ ਭੁਪਿੰਦਰ ਸਿੰਘ ਜੀ ਦਾ ਬੁੱਤ ਤੇ ਉਹਨਾਂ ਦਾ ਜਿੱਤਿਆ ਹੋਇਆ ਟੈਂਕ ਇੱਥੇ ਵਾਪਸ ਆਉਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਅਕਤੂਬਰ ਨੂੰ ਉਹਨਾਂ ਦਾ ਸ਼ਹੀਦੀ ਦਿਵਸ ਹੈ, ਸੱਠਵਾਂ ਸ਼ਹੀਦੀ ਦਿਵਸ ਹੈ, ਤੇ ਇਸ ਕਰਕੇ ਅਸੀਂ ਤਿੰਨ ਅਕਤੂਬਰ ਨੂੰ ਪੰਜਾਬ ਦੇ ਲੋਕਾਂ ਨੂੰ ਕਾਲ ਦਿੱਤੀ ਹੈ ਕਿ ਤੁਸੀਂ ਇੱਥੇ ਆਓ ਤੇ ਆਪਣੀ ਮੰਗ ਉੱਚੀ ਕਰਕੇ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ। ਤੇ ਰਹੀ ਗੱਲ ਇਹ ਹੀਰੋ ਸਾਈਕਲ ਵਰਗੇ ਜਿੰਨੇ ਵੀ ਅਦਾਰੇ ਨੇ, ਇਹ ਇਹਨਾਂ ਨੇ ਤਾਂ ਅਸੀਂ ਇਹੀ ਦੇਖਿਆ ਹੈ ਕਿ ਜਿੱਥੇ ਵੀ ਇਹਨਾਂ ਨੂੰ ਕੋਈ ਜਗ੍ਹਾ ਮਿਲਦੀ ਹੈ, ਆਪਣਾ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਐਡਾ ਵੱਡਾ ਇਹਨਾਂ ਨੇ ਇੱਥੇ ਕੰਕਰੀਟ ਦਾ ਸਟਰਕਚਰ ਬਣਾ ਕੇ, ਜਦਕਿ ਇਹ ਚੀਜ਼ਾਂ ਨਾ ਹੋ ਕੇ ਇੱਥੇ ਉਹ ਚੀਜ਼ਾਂ ਦੀ ਨਿਸ਼ਾਨੀ ਜਿਹੜੀ ਸਾਡੀ ਪੰਜਾਬ ਦੀ ਪਛਾਣ ਸੀਗੀ, ਉਹ ਹੋਣੀ ਚਾਹੀਦੀ ਸੀਗੀ। ਤੇ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਜਗ੍ਹਾ ਦੇਣੀ ਹੈ, ਇਹ ਆਪਣਾ ਡੀਸੀ ਆਫਿਸ ਜਿਹੜੇ ਕਿਤੇ ਮਰਜ਼ੀ ਦੇ ਲੈਣ, ਲੇਕਿਨ ਚੌਂਕਾਂ ਦੇ ਵਿੱਚ ਜੋ ਸਾਡੀ ਪਛਾਣ ਹੈ ਬ- ਬਰਕਰਾਰ ਰਹਿਣੀ ਚਾਹੀਦੀ ਸੀ। ਤੇ ਅਸੀਂ ਤਿੰਨ ਤਰੀਕ ਨੂੰ ਇਹ ਪਛਾਣ ਦੇ ਲਈ, ਜਿਹੜੀ ਮੰਗ ਦੇ ਲਈ ਪੰਜਾਬ ਦੇ ਲੋਕ ਇਕੱਠੇ ਹੋਵਾਂਗੇ ਤੇ ਇਹਦੇ ਲਈ ਡੈਫੀਨੇਟਲੀ ਅਸੀਂ ਅੱਗੇ ਤੱਕ ਜੋ ਵੀ ਲੜਾਈ ਲੜਨੀ ਪੈਗੀ, ਅਸੀਂ ਲੜਾਂਗੇ।
ਸਰ, ਪੰਜਾਬ ਦੇ ਵਿੱਚ ਜੋ ਹੈ ਲੋਕ ਆਪਣੇ ਅ, ਜੋ ਹੈ ਹਿਸਟਰੀ ਨੂੰ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਆ। ਇਹਦੇ ਲਈ ਹੀ ਇੱਕ ਤੁਸੀਂ ਅ, ਕਹਿ ਸਕਦੇ ਹੋ ਕਿ ਪ੍- ਕੋਸ਼ਿਸ਼ ਕਰਦੇ ਪਏ ਹੋ ਕਿ ਜੋ ਮੇਜਰ ਭੁਪਿੰਦਰ ਸਿੰਘ ਜੀ ਦਾ ਅ, ਜੋ ਇੱਥੇ ਬੁੱਤ ਲਗਾਉਣਾ ਚਾਹੀਦਾ, ਟੈਂਕ ਜੋ ਲਗਾਉਣਾ ਚਾਹੀਦਾ, ਤਾਂ ਕਿ ਜੋ ਜਨਰੇਸ਼ਨ ਹੈ ਉਹਨਾਂ ਨੂੰ ਯਾਦ ਰਵੇ ਕਿ ਇਹ ਮਤਲਬ ਆਪਣੇ ਸ਼ਹੀਦ ਸੀਗੇ।
ਮੈਮ, ਜਨਰੇਸ਼ਨ ਨੂੰ ਕਿੱਥੋਂ ਯਾਦ ਰਹੇਗਾ? ਅੱਜ ਕੱਲ੍ਹ ਤੁਸੀਂ ਮਿਊਜ਼ੀਅਮ ਜਾਂ ਕਿਸੇ ਵੀ ਪਾਸੇ ਜਾਂਦੇ ਹੋ, ਪਹਿਲੀ ਗੱਲ ਤਾਂ ਬੁੱਕਾਂ ਚੋਂ ਹੀ ਹਟਾ ਦਿੱਤਾ ਗਿਆ ਇਤਿਹਾਸ ਆਪਣਾ, ਕਿ ਆਪਣਾ ਇਤਿਹਾਸ ਕੀ ਹੈ। ਬੱਚਿਆਂ ਨੂੰ ਪੜ੍ਹਾਉਣਾ ਤਾਂ ਦੂਰ ਦੀ ਗੱਲ, ਉਹਨਾਂ ਨੂੰ ਨਿਸ਼ਾਨੀਆਂ ਵੀ ਖਤਮ ਕੀਤੀਆਂ ਜਾ ਰਹੀਆਂ ਉਹਨਾਂ ਦੀਆਂ। ਜੇ ਆਪਾਂ ਕਿਸੇ ਨੂੰ ਸਨਮਾਨ ਦੇ ਰਹੇ ਹਾਂ, ਇੱਕ ਸਨਮਾਨ ਦਿੱਤਾ ਗਿਆ ਸੀਗਾ ਜੋ ਕਿ ਭਾਰਤ ਨਗਰ ਚੌਂਕ ਦੇ ਵਿੱਚ ਉਹਨਾਂ ਦਾ ਬੁੱਤ ਸੀਗਾ, ਉਹਨਾਂ ਦਾ ਟੈਂਕ ਸੀਗਾ, ਜੋ ਕਿ ਜਿੱਤ ਕੇ ਆਏ ਸੀ, ਬਹੁਤ ਵੱਡੀ ਇੱਕ ਉਪਲਬਧੀ ਸੀ ਉਹਨਾਂ ਦੀ, ਤੇ ਉਹੀ ਚੀਜ਼ ਇੱਥੋਂ ਹਟਾ ਦਿੱਤੀ ਗਈ ਹੈ। ਤੁਸੀਂ ਸਨਮਾਨ ਵਾਪਸ ਲੈ ਰਹੇ ਹੋ ਸ਼ਹੀਦਾਂ ਤੋਂ, ਸ਼ਹੀਦਾਂ ਤੋਂ ਸਨਮਾਨ ਵਾਪਸ ਲੈ ਰਹੇ ਹੋ, ਜਿੰਨਾ ਕਰਕੇ ਅਸੀਂ ਇੱਥੇ ਸੁਖੀ ਵਸਦੇ ਪਏ ਹਾਂ। ਕਿੱਥੇ ਦੀ ਇਹ ਕਾਰਵਾਈ, ਕਿ- ਕਿਹੋ ਜਿਹੀ ਕਾਰਵਾਈ ਹੈ?